ਬਾਲੇ ਹੁਣ ਟੁੱਟ ਚੁੱਕੇ ਨੇ। ਕਿਸੇ ਵੀ ਵੇਲੇ ਇਹ ਪੂਰੇ ਪਰਿਵਾਰ ਦੇ ਉੱਤੇ ਛੱਤ ਡਿੱਗ ਸਕਦੀ ਹੈ। ਛੱਤ ਚੇਂਜ ਕਰਾ ਦਈਏ, ਕਿਤੇ ਵੀ ਵੇਲੇ ਡਿੱਗ ਸਕਦਾ, ਕੋਈ ਜਾਨੀ ਨੁਕਸਾਨ ਹੋ ਸਕਦਾ।
ਕੋਈ ਨਹੀਂ ਆਉਂਦਾ ਸਰ, ਪੁੱਛਦਾ ਹੀ ਨਹੀਂ ਕੋਈ ਕਿਸੇ ਨੇ ਕਿ ਕੋਈ ਪੁੱਛਦਾ ਹੀ ਨਹੀਂ ਵੀ ਤੁਹਾਡਾ ਮਾੜਾ ਹਾਲ ਹੈ ਵੀ ਕਰ ਦਈਏ। ਨਹੀਂ, ਕੋਈ ਨਹੀਂ ਆਉਂਦਾ ਹੈਗਾ, ਆਪੋ ਆਪਣੀ ਸਾਰੇ। ਜੇ ਪਿੰਡ ਦਾ ਸਰਪੰਚ ਤੇ ਉਹਨਾਂ ਨੂੰ ਮਦਦ ਲਈ ਆਖਿਆ, ਉਹਨਾਂ ਨੇ ਵੀ ਨਹੀਂ ਸੁਣੀ। ਅੱਗੋਂ ਤੁਹਾਨੂੰ ਪਤਾ ਕਹਿ ਨਹੀਂ ਸਕਦੇ। ਬਾਲੇ ਟੁੱਟਣ ਡੇ, ਕਮਰੇ ਡਿੱਗਣ ਦੇ ਆ। ਫਿਰ ਉਹਨਾਂ ਨੇ ਕਿਹਾ ਵੀ ਰੱਖ ਲਓ ਸਮਾਨ, ਫਿਰ ਸਮਾਨ ਉੱਧਰ ਰੱਖਿਆ ਅਤੇ ਆਪ ਲਾਈਟ ਨਹੀਂ, ਬੱਤੀ ਨਹੀਂ ਆਉਂਦੀ ਅਤੇ ਕੋਠੇ 'ਤੇ ਪਏ ਸੌਂ ਜਾਈਦਾ। ਇਸ ਕਰਕੇ ਹੁਣ ਇੱਧਰ ਡਰਦੇ ਵੜ ਨਹੀਂ ਰਹੇ, ਬਾਹਰ ਹੀ ਰਹੀਦਾ ਵੀ ਡਿੱਗ ਜਾਣਗੇ। ਇੱਕ ਮੰਜੀ ਡਾਹੀ ਸੀ ਅਤੇ ਉਹ ਲਾਈਟ ਨਹੀਂ ਆਉਂਦੀ ਅਤੇ ਹੁਣ ਇੱਧਰ ਇਸ ਕਰਕੇ ਲੰਮੇ ਪਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਦੱਸ ਦਈਏ ਕਿ ਪੂਰੇ punjab ਦੇ ਵਿੱਚ ਹੀ ਹੜ੍ਹਾਂ ਦੀ ਮਾਰ ਹੈ ਤੇ ਅਸੀਂ ਅੰਮ੍ਰਿਤਸਰ ਦੇ ਪਸ਼ੀਆਂ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਅ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਡੇਰਾ ਬਾਬਾ ਨਾਨਕ ਤੇ ਹੋਰ ਵੀ ਅ, ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਬਹੁਤ ਹੜ੍ਹ ਨੇ ਜਿਹੜੀ ਤਬਾਹੀ ਮਚਾਈ ਹੈ। ਪਰ ਮੈਂ ਇੱਕ ਵਾਰੀ ਪਹਿਲਾਂ ਅੰਦਰ ਤਸਵੀਰਾਂ ਜ਼ਰੂਰ ਦਿਖਾ ਦੇਵਾਂ ਕਿ ਇੱਕ ਘਰ ਹੈ ਜੋ ਹੜ੍ਹ ਦੇ ਨਾਲ ਇਸ ਕਦਰ ਪ੍ਰਭਾਵਿਤ ਹੋਇਆ, ਮੀਂਹ ਦੇ ਨਾਲ, ਕਿ ਉਸ ਦੇ ਬਾਲੇ ਹੁਣ ਟੁੱਟ ਚੁੱਕੇ ਨੇ। ਕਿਸੇ ਵੀ ਵੇਲੇ ਇਹ ਪੂਰੇ ਪਰਿਵਾਰ ਦੇ ਉੱਤੇ ਛੱਤ ਡਿੱਗ ਸਕਦੀ ਹੈ। ਤੇ ਤੁਸੀਂ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾ ਦੇਣ ਕਿ ਪਿੱਛੇ ਜਿਹੜੀਆਂ ਇੱਟਾਂ ਨੇ ਉਹ ਕਿੰਜ ਅੰਦਰੋਂ ਜਿਹੜੀ ਹੈ ਬਾਰਿਸ਼ ਆਉਂਦੀ ਹੈ। ਤੇ ਦੇਖ ਸਕਦੇ ਹੋ ਜਿੱਥੋਂ ਜਿੱਥੋਂ ਰੋਸ਼ਨੀ ਆ ਰਹੀ ਉੱਥੋਂ ਉੱਥੋਂ ਪਾਣੀ ਵੀ ਆਉਂਦਾ ਹੈ। ਪਰਿਵਾਰ ਜਿਹੜਾ ਹੈ ਹੁਣ ਮਦਦ ਦੀ ਗੁਹਾਰ ਲਗਾ ਰਿਹਾ ਹੈ। ਅ, ਮੈਂ ਜ਼ਰੂਰ ਅ, ਇੱਥੇ ਮਹਿਲਾ ਨੇ ਇੱਕ, ਮੈਂ ਗੱਲ ਜ਼ਰੂਰ ਕਹੂੰਗਾ ਕਿ ਕਰ ਲਈਏ ਕਿ ਇਹ ਜੀ ਤੁਹਾਡਾ ਘਰ ਹੈ ਜੀ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਧਰ?
ਕਾਫੀ ਚਿਰ ਹੋ ਗਿਆ, ਬੱਚੇ ਮਤਲਬ ਸ਼ਾਦੀ ਸ਼ਾਦੀ ਤੋਂ ਪਹਿਲਾਂ ਦੇ ਹੀ ਇਸ ਤਰ੍ਹਾਂ ਹੀ ਇਹ ਕਮਰੇ।
ਅੱਛਾ।
ਅਤੇ ਹੁਣ ਤੁਹਾਨੂੰ ਪਤਾ ਬਾਰਿਸ਼ ਦੇ ਕਰਕੇ ਕਾਫੀ ਨੁਕਸਾਨ ਹੋਇਆ, ਬੱਚੇ ਵੀ ਤਰਲੇ ਲੈਂਦੇ ਆ ਅਤੇ ਨਾਲ ਦਾ ਕਮਰਾ ਸਾਡੇ ਵੱਡਿਆਂ ਦਾ, ਉਹਨਾਂ ਨੇ ਮਿਹਨਤ ਕੀਤੀ ਅਤੇ ਉਹਨਾਂ ਨੇ ਸਾਨੂੰ ਮਤਲਬ ਰਹਿਣ ਨੂੰ ਦਿੱਤਾ ਅਤੇ ਸਾਡਾ।
ਨਹੀਂ, ਮਤਲਬ ਜਦੋਂ ਹੜ੍ਹ ਆਏ ਜਾਂ ਫਿਰ ਕਹਿ ਲਓ ਬਾਰਿਸ਼ ਪਈਆਂ, ਉਦੋਂ ਉਦੋਂ ਉਸ ਤੋਂ ਪਹਿਲਾਂ ਤੁਸੀਂ ਇੱਥੇ ਰਹਿ ਰਹੇ ਸੀ?
ਹਾਂਜੀ, ਇੱਥੇ ਸੀ, ਇਹਨਾਂ ਕਮਰਿਆਂ 'ਚ ਹੀ ਰਹਿੰਦੇ ਆ, ਸ਼ੁਰੂ ਤੋਂ ਇੱਥੇ ਰਹਿ ਰਹੇ।
ਅੱਛਾ।
ਇਹੀ ਕਮਰੇ ਆ।
ਕਿਸੇ ਨੇ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਿ ਤੁਹਾਡਾ ਇਹ ਛੱਤ ਚੇਂਜ ਕਰਾ ਦਈਏ, ਕਿਤੇ ਵੀ ਵੇਲੇ ਡਿੱਗ ਸਕਦਾ, ਕੋਈ ਜਾਨੀ ਨੁਕਸਾਨ ਹੋ ਸਕਦਾ?
ਸਰ ਕੋ ਕੋਈ ਨਹੀਂ ਆਉਂਦਾ ਸਰ, ਪੁੱਛਦਾ ਹੀ ਨਹੀਂ ਕੋਈ ਕਿਸੇ ਨੇ ਕਿ ਕੋਈ ਪੁੱਛਦਾ ਹੀ ਨਹੀਂ ਵੀ ਤੁਹਾਡਾ ਵੀ ਮਾੜਾ ਹਾਲ ਹੈ ਵੀ ਕਰ ਦਈਏ। ਨਹੀਂ, ਕੋਈ ਨਹੀਂ ਆਉਂਦਾ ਹੈਗਾ, ਆਪੋ ਆਪਣੀ ਸਾਰੇ। ਜੇ ਪਿੰਡ ਦਾ ਸਰਪੰਚ ਤੇ ਉਹਨਾਂ ਨੂੰ ਮਦਦ ਲਈ ਆਖਿਆ, ਉਹਨਾਂ ਨੇ ਵੀ ਨਹੀਂ ਸੁਣੀ। ਅੱਗੋਂ ਤੁਹਾਨੂੰ ਪਤਾ ਕਹਿ ਨਹੀਂ ਸਕਦੇ, ਉਹਨਾਂ ਦੀ ਮਰਜ਼ੀ ਆ, ਜੇ ਕਰ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਇੱਦਾਂ ਹੀ ਆ।
ਹੂੰ ਹੂੰ
ਬੱਚੇ ਵਿਚਾਰੇ ਆਉਂਦੇ ਆ ਅਤੇ ਦੋ ਲੜਕੇ।
ਕਿੰਨੇ ਬੱਚੇ ਨੇ ਤੁਹਾਡੇ? ਦੋ ਬੱਚੇ ਨੇ ਤੁਹਾਡੇ, ਪੜ੍ਹਦੇ ਨੇ?
ਹਾਂਜੀ। ਹਾਂਜੀ, ਸਰਕਾਰੀ ਸਕੂਲੇ ਪੜ੍ਹਦੇ।
ਤੇ ਜਦੋਂ ਹੜ੍ਹ ਆਏ ਤੇ ਫਿਰ ਉਹਨਾਂ ਨੂੰ ਅ, ਕਿੱਦਾਂ ਸਾਂਭਿਆ ਤੁਸੀਂ? ਫਿਰ ਨਾਲ ਦਾ ਤਾਂ ਬੰਦ ਹੋਊਗਾ ਕਮਰਾ, ਫਿਰ ਕਿੱਦਾਂ ਖੋਲ੍ਹਿਆ?
ਉਹ ਕਹਿ ਕੇ ਉਹਨਾਂ ਨੂੰ ਮਿਹਨਤ ਕੀਤੀ ਵੀ ਛੋ ਬਾਲੇ ਟੁੱਟਣ ਡੇ, ਕਮਰੇ ਡਿੱਗਣ ਦੇ ਆ।
ਹੂੰ।
ਫਿਰ ਉਹਨਾਂ ਨੇ ਕਿਹਾ ਵੀ ਰੱਖ ਲਓ ਸਮਾਨ। ਫਿਰ ਸਮਾਨ ਉੱਧਰ ਰੱਖਿਆ ਅਤੇ ਆਪ ਲਾਈਟ ਨਹੀਂ, ਬੱਤੀ ਨਹੀਂ ਆਉਂਦੀ ਅਤੇ ਕੋਠੇ 'ਤੇ ਪਏ ਸੌਂ ਜਾਈਦਾ ਸੀ।
ਤੇ ਬੱਚੇ ਛੋਟੇ ਛੋਟੇ, ਤੁਸੀਂ ਵੀ ਦੇਖ ਸਕਦੇ ਹੋ। ਕੋਈ ਇੱਥੇ ਟੀਮਾਂ ਆਈਆਂ ਨਹੀਂ ਜਿਹੜੀਆਂ ਤੁਹਾਨੂੰ ਮੱਛਰਦਾਨੀ ਵਗੈਰਾ ਜਾਂ ਮੋਸਕੀਟੋ ਰਿਲੀਫ ਦੇ ਕੇ ਗਈਆਂ ਹੋਣ, ਜਾਂ ਕੋਈ ਵਾਅਦਾ ਕਰਕੇ ਗਏ ਹੋਣ, ਜਾਂ ਕੋਈ ਤੁਹਾਡਾ ਕਲਾਕਾਰ ਆਇਆ ਹੋਵੇ ਜਿਹਨੇ ਤੁਹਾਡੀ ਮਦਦ ਦੀ ਗੁਹਾਰ ਲਗਾਈ ਹੋਵੇ ਤੁਸੀਂ ਤੇ ਉਹਨੇ ਸੁਣ ਲਈ ਹੋਵੇ?
ਨਹੀਂ ਸਰ, ਇਹੋ ਜਿਹੇ ਕੰਮ ਸਾਡੀ ਸੁਣਨ ਲਈ ਤਾਂ ਕੋਈ ਨਹੀਂ ਆਇਆ।
ਹੂੰ।
ਆਹ ਹੁਣ ਪਾਣੀ ਕਰਕੇ ਟਰਾਲੀਆਂ ਆਉਂਦੀਆਂ ਸੇਵਾ ਵਾਲੀਆਂ, ਇਹਨਾਂ ਕੋਲ ਇੱਕ ਮੱਛਰ ਜਾਲੀ ਲਿਆਂਦੀ ਨਿਆਣਿਆਂ ਵਾਸਤੇ ਅਤੇ ਜਾਂ ਬਿਸਕੁਟ ਨਿਆਣਿਆਂ ਖਾਣ ਨੂੰ ਲਿਆਂਦੇ, ਅਤੇ ਹੋਰ ਤੁਹਾਨੂੰ ਪਤਾ ਦੇ ਹਾਲਤ ਤਾਂ ਤੁਸੀਂ ਵੇਖਣ ਹੀ ਡੇ ਜੋ।
ਹੂੰ।
ਬਾਕੀ
ਘਰ ਵਾਲਾ ਤੁਹਾਡਾ ਹੈ ਨਹੀਂ, ਸਾਥ ਨਹੀਂ ਦਿੰਦਾ? ਘਰ ਵਾਲਾ ਕੀ ਕਰਦਾ?
ਘਰ ਵਾਲਾ ਕੰਮ ਤਾਂ ਨਹੀਂ ਵੀ ਕਰਦਾ ਨਹੀਂ ਕਰਦਾ, ਜਦੋਂ ਸਹੀ ਹੋਵੇ। ਹੁਣ ਪੀ ਕੇ ਵੇਖੋ ਪਿਆ ਹੋਇਆ, ਉਹਨੂੰ ਕੋਈ ਪਤਾ ਹੀ ਨਹੀਂ ਵੀ ਮੈਂ ਕੰਮ ਕਰਨਾ ਜਾਂ ਨਹੀਂ ਅਤੇ।
ਅੱਛਾ, ਘਰ ਵਾਲਾ ਮਤਲਬ ਇਸ ਹਾਲਾਤਾਂ ਦੇ ਵਿੱਚ ਵੀ ਪੀ ਕੇ ਪਏ ਹੋਏ ਨੇ।
ਹਾਂਜੀ, ਉਹ ਦਾਰੂ ਪੀਤੀ, ਉਹ ਵੇਖੋ ਪਿਆ, ਕੀ ਕਹਿ ਸਕਦੇ ਹਾਂ। ਅਤੇ ਤੁਹਾਨੂੰ ਪਤਾ ਉਹ ਵੀ ਥੋੜ੍ਹਾ ਸਾਥ ਦੇਣ ਆਪ ਵੀ ਸਾਨੂੰ, ਮੈਨੂੰ ਵੀ ਕੰਮ ਨਹੀਂ ਕਰਨ ਦਿੰਦੇ, ਕਹਿੰਦੇ ਨਹੀਂ ਕਿਤੇ ਨਹੀਂ ਜਾਣਾ, ਘਰੇ ਰਹੋ। ਜਿੰਨਾ ਮਿਲਦਾ ਖਾ ਲਈਦਾ, ਨਹੀਂ ਤਾਂ ਸ਼ਾਇਦ ਇੱਦਾਂ ਹੀ ਬਹਿ ਕੇ ਗੁਜ਼ਾਰਾ ਕਰ ਲਈ।
ਹੁਣ ਤੁਹਾਨੂੰ ਡਰ ਨਹੀਂ ਲੱਗਦਾ ਕਿ ਆਹ ਬ- ਬਾਲੇ ਕਿਸੇ ਵੀ ਵੇਲੇ ਡਿੱਗ ਜਾਣਗੇ, ਬੱਚਿਆਂ ਦਾ ਨੁਕਸਾਨ ਹੋ ਸਕਦਾ, ਤੁਹਾਡਾ ਵੀ ਨੁਕਸਾਨ ਹੋ ਸਕਦਾ?
ਹਾਂਜੀ, ਬਾਲੇ ਪਤਾ ਨਹੀਂ ਕਿਸ ਟਾਈਮ ਡਿੱਗ ਜਾਣੇ ਆ, ਇਸ ਕਰਕੇ ਹੁਣ ਇੱਧਰ ਡਰਦੇ ਵੜਨ ਨਹੀਂ ਡੇ, ਬਾਹਰ ਹੀ ਰਹੀਦਾ ਵੀ ਡਿੱਗ ਜਾਣਗੇ। ਇੱਕ ਮੰਜੀ ਡਾਹੀ ਸੀ ਅਤੇ ਉਹ ਲਾਈਟ ਨਹੀਂ ਆਉਂਦੀ ਅਤੇ ਹੁਣ ਇੱਧਰ ਇਸ ਕਰਕੇ ਲੰਮੇ ਪਏ।
ਇੱਕ ਵਾਰੀ ਤੁਸੀਂ ਜ਼ਰੂਰ ਕਿਹੜੇ ਪਿੰਡ 'ਚੋਂ ਇਹ ਦੱਸ ਦਿਓ, ਆਪਣਾ ਨਾਂ, ਥਾਂ, ਟਿਕਾਣਾ ਦੱਸ ਦਿਓ ਕਿ ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਉਹ ਕਿੱਥੇ, ਕਿੱਦਾਂ ਤੁਹਾਨੂੰ ਸੰਪਰਕ ਕਰਨ।
ਪਛ ਪਛੀਆ ਪਿੰਡ, ਉੱਥੋਂ ਰਮਦਾਸ ਤੋਂ ਪੁੱਛੇ ਪਛੀਏ ਜਾਣਾ, ਜੱਟਾ ਪਛੀਏ 'ਤੇ ਜਾਣਾ, ਉਹਨਾਂ ਨੇ ਆਪੇ ਦੱਸ ਦੇਣਾ।
ਹੂੰ।
ਅਤੇ ਗਾੜੀ ਗੁਰਦੁਆਰਾ ਸਾਹਿਬ ਲਾਗੇ ਮਨਜੀਤ ਸਿੰਘ ਦਾ ਘਰ ਆ।
ਅੱਛਾ, ਮਨਜੀਤ ਸਿੰਘ ਦਾ ਘਰ ਆ।
ਹਾਂਜੀ ਸਰ।
ਤੁਹਾਡਾ ਕੀ ਨਾਮ ਹੈ?
ਕੁਲਜੀਤ।
ਕੁਲਜੀਤ ਜੀ। ਤਾਂ ਦੇਖ ਸਕਦੇ ਹੋ ਕਿ ਅ, ਇੱਕ ਲੇਡੀ ਜੋ ਬੱਚਿਆਂ ਨੂੰ ਵੀ ਸਾਂਭ ਰਹੀ ਹੈ ਤੇ ਆਪਣੇ ਘਰ ਵਾਲੇ ਨੂੰ ਵੀ ਸਾਂਭ ਰਹੀ ਹੈ, ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਵੀ ਕੋਈ ਫਰਸ਼ ਨਹੀਂ ਪਈ ਹੈ, ਮਿੱਟੀ ਹੈ, ਬਿਲਕੁਲ ਉੱਦਾਂ ਦੇ ਹੀ ਹਾਲਾਤ ਨੇ। ਥੱਲੇ ਵੀ ਇੱਕ ਵਾਰੀ ਕੈਮਰਾਮੈਨ ਦਿਖਾ ਦੇਣ ਕਿ ਜਿਵੇਂ ਉਹ ਡੰਗਰਾਂ ਨੂੰ ਬੰਨਣ ਲਈ ਥਾਂ ਹੁੰਦੀ ਨਾ ਜਿਵੇਂ, ਬਿਲਕੁਲ ਉਸ ਤਰੀਕੇ ਦੇ ਹਾਲਾਤ ਨੇ। ਥੱਲੇ ਕੋਈ ਫਰਸ਼ ਨਹੀਂ ਪਈ, ਕੋਈ ਪੱਕਾ ਟਿਕਾਣਾ ਨਹੀਂ, ਮੰਜਾ ਵੀ ਜੇ ਪਾਇਆ ਤਾਂ ਉਹ ਥੱਲੇ ਧੱਸ ਰਿਹਾ। ਤਾਂ ਬੜੇ ਹੀ ਦੇਖ ਸਕਦੇ ਹੋ ਕਿ ਮੀਂਹ ਤੋਂ ਬਾਅਦ।
ਮੰਜਾ ਵੀ ਦੇਖੋ ਟੁੱਟਾ ਹੋਇਆ ਹੈ, ਮੰਜਾ ਵੀ ਟੁੱਟ ਗਿਆ, ਉਹ ਵੇਖੋ।
ਅੱਛਾ ਜੀ। ਤਾਂ ਦੇਖ ਸਕਦੇ ਹੋ ਕਿ ਅ, ਇਹ ਲੇਡੀ ਜਿਹੜੇ ਨੇ ਆਪਣੇ ਬੱਚਿਆਂ ਦੇ ਨਾਲ ਬੜੇ ਹੀ ਗੰਭੀਰ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਤੇ ਮਦਦ ਦੀ ਗੁਹਾਰ ਲਗਾ ਰਹੇ ਨੇ। ਹੋਰ ਬਹੁਤ ਸਾਰੀਆਂ ਅਜਿਹੇ ਲੋਕ ਨੇ ਜਿਨ੍ਹਾਂ ਕੋਲ ਹਜੇ ਅ, ਮੀਡੀਆ ਨਹੀਂ ਪਹੁੰਚਿਆ, ਮਦਦ ਦੀ ਗੁਹਾਰ ਲਗਾਤਾਰ ਲਗਾਈ ਜਾ ਰਹੀ ਹੈ। ਤੁਸੀਂ ਦੇਖਦੇ ਰਹੋ, ਅਜਿਹੀਆਂ ਹੋਰ ਕਹਾਣੀਆਂ, ਅਜਿਹੇ ਹੋਰ ਹੰਝੂ ਜਿਹੜੇ ਨੇ ਅ, ਜਿਹੜੇ ਹੜ੍ਹ ਕਰਕੇ ਆਏ ਨੇ, ਅਸੀਂ ਤੁਹਾਡੇ ਨਾਲ ਸਾਂਝੇ ਕਰਦਾ ਰਵਾਂਗੇ। ਮੈਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਐਮੀ ਵਿਰਕ ਦੇ ਨਾਲ।